ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਹੋਰ ਸੁਣਾਓ ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਮੇਰੇ ਭੈਣ ਭਰਾ ਸਾਰੇ ਠੀਕ ਠਾਕ ਹੋਣਗੇ। ਤੇ ਅੱਜ ਸਾਡੇ ਘਰ ਆਉਣ ਲੱਗੇ ਆ ਗੈਸਟ ਤੇ ਗੈਸਟ ਬੜੇ ਖਾਸ ਵਾ ਤੇ ਉਹਨਾਂ ਵਾਸਤੇ ਚੱਲਣ ਡਈ ਆ ਤਿਆਰੀ।
ਬਿਲਕੁਲ ਬਿਲਕੁਲ ਠੀਕ ਹੈ।
ਤੇ ਮਨਜਿੰਦਰ ਹੁਣੀ ਮੇਰੀ ਕਰਨ ਡੇ ਆ ਹੈਲਪ। ਆ ਬ੍ਰੈਡ ਰੋਲ ਬਣਾਉਣੇ ਮੈਂ ਉਹਦੇ ਵਾਸਤੇ ਮਟੀਰੀਅਲ ਤਿਆਰ ਕੀਤਾ ਵਾ। ਤੇ ਆ ਜਿਹੜਾ ਵਾ ਇਹ ਬਣਾਉਣੇ ਆ ਮੈਂ ਸੈਂਡਵਿਚ, ਇਹ ਉਹਦੇ ਵਾਸਤੇ ਤਿਆਰ ਕੀਤਾ ਵਾ। ਤੇ ਪ੍ਰਾਹੁਣੇ ਵੀ ਬੜੇ ਖਾਸ ਵਾ ਤੇ ਬੜਾ ਪਿਆਰ ਵਾ ਉਹਨਾਂ ਦੇ ਨਾਲ।
ਬਹੁਤ ਜ਼ਿਆਦੇ। ਸਹੀ ਗੱਲ ਆ।
ਤੇ ਅਸੀਂ ਕਰਨ ਡਏ ਆ ਹੁਣ ਤਿਆਰੀਆਂ ਤੇ ਬਸ ਥੋੜੇ ਟਾਈਮ ਤੱਕ ਉਹਨਾਂ ਵੀ ਆ ਜਾਣਾ ਵਾ ਤੇ ਤੁਹਾਨੂੰ ਉਹਨਾਂ ਨਾਲ ਵੀ ਮਿਲਾਵਾਂਗੇ ਆਪਾਂ। ਤੇ ਕੌਣ ਆਉਣ ਲੱਗਾ ਦੱਸ ਦਈਏ ਫਿਰ ਅੱਜ?
ਹਾਂਜੀ।
ਦੱਸ ਦਈਏ ਕੌਣ ਆਉਣ ਲੱਗਾ?
ਦੱਸ ਦੱਸ ਦੋ ਇਹ 'ਚ ਕਿਹੜੀ ਗੱਲ ਆ।
ਅੱਜ ਆਉਣ ਲੱਗੇ ਸਾਡੇ ਕੋਲ ਪਰਮ ਤੇ ਜੱਸ,
ਸਹੀ ਗੱਲ ਜੀ।
Team member.
ਸਾਡੀ ਮਾਨਪੁਰ ਟੀਵੀ ਦੀ ਪਿਆਰੀ ਜੀ ਮਤਲਬ ਟੀਮ।
ਟੀਮ ਹਾਂਜੀ।
ਤੇ ਮਾਨਪੁਰ ਟੀਵੀ ਵਾਲੇ ਜਿਹੜੇ ਆ ਉਹ ਬਹੁਤ ਜ਼ਿਆਦਾ ਵਧੀਆ ਵਾ, ਭਾਜੀ ਭੈਣ ਜੀ ਬੜੇ ਵਧੀਆ, ਉਹਨਾਂ ਨੇ ਆਪਣੀ ਟੀਮ ਜਿਹੜੀ ਸਾਰੀ ਬੜੇ ਪਿਆਰ ਨਾਲ ਰੱਖੀ ਆ। ਤੇ ਸਾਡਾ ਆਪਸ ਵਿੱਚ ਸਾਰਿਆਂ ਦਾ ਬੜਾ ਪਿਆਰ ਆ ਹਨਾ, ਭੈਣ ਭਰਾਵਾਂ ਵਾਂਗੂ ਮਤਲਬ ਸਾਰੇ ਹੀ ਰਹਿੰਦੇ ਆ।
ਆ ਇਸ ਤਰ੍ਹਾਂ ਹੀ ਆ। ਬਿਲਕੁਲ ਬਿਲਕੁਲ ਸਹੀ ਗੱਲ।
ਤੇ ਅੱਜ ਉਹਨਾਂ ਦਾ ਫੋਨ ਆਇਆ ਸੀਗਾ ਕਿ ਅਸੀਂ ਤੁਹਾਡੇ ਕੋਲ ਆਉਣ ਲੱਗੇ ਆ ਤੇ ਬੜੀ ਖੁਸ਼ੀ ਹੋਈ ਮਨ ਨੂੰ ਵੀ ਚਲੋ ਵਧੀਆ ਵਾ ਹਨਾ, ਤੇ ਮਿਲਦੇ ਗਿਲਦੇ ਭੈਣ ਭਰਾਵਾਂ ਨਾਲ ਚੰਗੇ ਲੱਗੀਦਾ।
ਨਹੀਂ ਚਲੋ ਕੋਈ ਗੱਲ ਨਹੀਂ। ਨਾਲੇ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੇ ਕਿਸੇ ਭੈਣ ਭਰਾ ਨਾਲ ਦਿਨ ਚੰਗੇ ਲੰਘੇ ਹੋਣ ਨਾ ਤੇ ਤਾਂ ਹੀ ਇੱਕ ਦੂਜੇ ਦੀ ਖਿੱਚ ਕਰਕੇ ਇੱਕ ਦੂਜੇ ਕੋਲ ਜਾਂਦਾ ਵਾ।
ਹੂੰ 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 ਹੂੰ।
ਠੀਕ ਹੈ ਸਭ ਤੋਂ ਨਾ ਗਾ ਜੀਵਨ ਇਹ ਪਿਆਰ ਦੀ ਗੱਲ ਵਾ।
ਇਹ ਤਾਂ ਪਿਆਰ ਦੀ ਗੱਲ ਵਾ, ਪਿਆਰ ਹੋਵੇ ਇੱਕ ਦੂਜੇ ਦੇ ਨਾਲ ਤੇ ਫੇਰ ਹੀ ਕੋਈ ਇੱਕ ਦੂਜੇ ਕੋਲ ਜਾਂਦਾ, ਨਹੀਂ ਤੇ ਤੁਹਾਨੂੰ ਪਤਾ ਹੀ ਆ ਵੀ ਟਾਈਮ ਤੇ ਹੈ ਹੀ ਨਹੀਂ ਕਿਸੇ ਦੇ ਕੋਲ ਹਨਾ।
ਤੇ ਫੇਰ ਹੀ ਜਾਇਆ ਜਾਂਦਾ ਇੱਕ ਦੂਜੇ ਨਾਲ। ਹਾਂ। ਨਹੀਂ ਵਾਕਿਆ ਬਿਲਕੁਲ ਹੈ ਨਹੀਂਗਾ ਹੂੰ।
ਤੇ ਸਾਰੇ ਮਤਲਬ ਇੰਨੇ ਕੁ ਜ਼ਿਆਦਾ ਬਿਜ਼ੀ ਆਪਣੀ ਲਾਈਫ ਵਿੱਚ ਵੀ ਟਾਈਮ ਨਹੀਂ ਹੈਗਾ ਕਿਸੇ ਦੇ ਕੋਲ ਵੀ ਜਾਣ ਦਾ।
ਬਿਲਕੁਲ। ਟਾਈਮ ਹੈ ਨਹੀਂ। ਹਾਂਜੀ ਹਾਂਜੀ।
ਤੇ ਜੇ ਕਿਸੇ ਨੂੰ ਕੋਈ ਖਿੱਚ ਹੋਵੇ, ਪਿਆਰ ਹੋਵੇ ਤੇ ਫੇਰ ਹੀ ਕੋਈ ਕਿਸੇ ਕੋਲ ਆਉਂਦਾ।
ਫੇਰ ਹੀ ਹੁੰਦਾ ਵਾ ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂਜੀ, ਤੇ ਆਪਾਂ ਬਸ ਡਏ ਆ ਕਰਨ ਤਿਆਰੀਆਂ ਤੇ ਹੁਣ ਮੈਂ ਬਣਾਉਣੇ ਆ ਸੈਂਡਵਿਚ। ਤੇ ਸੈਂਡਵਿਚ ਵਾਸਤੇ
ਜੀਵਨ ਕਹਿਣ ਦੀ ਵੀ ਗਰਮੀ ਬੜੀ ਆ ਤੇ ਮੇਰੀ ਹੈਲਪ ਕਰਾ ਦਿਓ। ਮੈਂ ਕਿਹਾ ਦੱਸ ਇਹ ਵੀ ਕੋਈ ਦੱਸਣ ਵਾਲੀ ਗੱਲ ਆ ਕੋਈ ਗੱਲ ਨਹੀਂ ਫਿਰ ਕੀ ਆ ਹਨਾ। ਤੇ ਮੈਂ ਉੱਥੇ ਬੈਠੇ ਨੇ ਕਿਹੜਾ ਵੱਡਾ ਹੋ ਜਾਣਾ ਸੀ।
ਗਰਮੀ ਤੇ ਹਾਂ
ਚਲ ਇਹਨਾਂ ਵਾਕਿਆ ਹੈ ਗਰਮੀ ਹੈ ਵੀ ਬੜੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਵਾ।
ਹਾਂਜੀ ਹਾਂਜੀ ਤੇ
ਤੇ ਚਲੋ ਕੋਈ ਗੱਲ ਨਹੀਂ ਕੀ ਹੈ ਨਾ ਇਹ ਤਾਂ ਰਲ ਮਿਲ ਕੇ ਟਾਈਮ ਕੱਢ ਲਈਦਾ ਵਾ। ਕਿਉਂ ਜੀਵਨ?
ਹਾਂਜੀ ਹਾਂਜੀ ਹੁਣ ਆਪਾਂ ਤਿਆਰ ਲੱਗੇ ਆ ਕਰਨ।
ਠੀਕ ਹੈ ਨਾ? ਹੂੰ।
ਤੁਹਾਨੂੰ ਮੈਂ ਥੋੜਾ ਥੋੜਾ ਦੱਸ ਦਿੰਨੀ ਅੱਜ ਵੀ ਕਿੱਦਾਂ ਕਿੱਦਾਂ ਤਿਆਰ ਕਰਨਾ ਵਾ।
ਆਹੋ।
ਆਹ ਸਾਡੀ ਹੈਗੀ ਆ ਮਿਓਨੀਜ਼ ਤੇ ਵਿੱਚ ਪਾਵਾਂਗੇ ਸੌਸ। ਸੌਸ ਸਾਡੇ ਕੋਲ ਪੁਰਾਣਾ ਹੈਗਾ ਵਾ, ਨਵਾਂ ਹੋਰ ਵਾ ਪਰ ਪੁਰਾਣਾ ਹੈਗਾ, ਇਹ ਇਹ ਪਹਿਲਾਂ ਵਰਤ ਲੈਨੇ ਆ। ਇੱਕ ਸਾਈਡ ਤੇ ਆਪਾਂ ਇਹ ਲਾਉਣਾ ਤੇ ਇੱਕ ਸਾਈਡ ਤੇ ਆਪਾਂ ਆਪਣੀ ਲਾਉਣੀ ਆ
ਜਿਵੇਂ ਜੋ ਤਾਂ ਬਹੁਤ ਇੰਨਾ ਕੁ ਹੈ ਠੀਕ ਆ
ਹਾਂਜੀ, ਬਹੁਤ ਆ। ਬਹੁਤ ਆ।
ਕੱਟ ਦਿੱਤਾ ਬਰੀਕ ਜਦੋਂ ਤੁਸੀਂ ਹਟੇ
ਹਾਂਜੀ ਹਾਂਜੀ। ਆਹ ਵੇਖੋ ਇਦਾਂ ਕਰਕੇ ਨਾ ਆਪਾਂ ਆਪਣੇ ਬ੍ਰੈਡ ਤਿਆਰ ਕਰ ਲੈਣੇ ਆ। ਜਿੰਨੇ ਵੀ ਪੀਸ ਆਪਾਂ ਬਣਾਉਣੇ ਆ ਨਾ, ਉਹਨਾਂ ਉੱਪਰ ਇਦਾਂ ਆਪਾਂ ਫੈਲਾ ਲੈਣਾ ਉਹਨੂੰ ਪਹਿਲਾਂ। ਇੱਕ ਸਾਈਡ ਤੇ ਆ ਫੈਲਾ ਲੈਣੀ ਆ। ਠੀਕ ਆ? ਹੁਣ ਆਪਾਂ ਕਰਾਂਗੇ ਆਪਣਾ ਮਟੀਰੀਅਲ ਤਿਆਰ। ਲਿਓ ਜੀ।
ਹਲੋ
ਤੇ ਆਹ ਜਿਹੜਾ ਸਾਡਾ ਮਟੀਰੀਅਲ ਤਿਆਰ ਹੋ ਗਿਆ ਵਾ ਨਾ, ਇਹਦੇ ਵਿੱਚ ਆਪਾਂ ਖੀਰਾ ਖੀਰਾ, ਪਿਆਜ਼, ਟਮਾਟਰ ਤੇ ਇਹ ਪਨੀਰ, ਇਹ ਸਾਰੀਆਂ ਚੀਜ਼ਾਂ ਪਾ ਲਈਆਂ ਵਾ।
ਗੰਡੇ
ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਨਮਕ। ਨਮਕ ਥੋੜਾ ਹੀ ਪਾਉਣਾ ਵਾ, ਜ਼ਿਆਦਾ ਨਹੀਂ ਚੰਗਾ ਲੱਗਦਾ ਇਹਦੇ ਵਿੱਚ।
ਹਿਸਾਬ ਨਾਲ ਹਿਸਾਬ ਨਾਲ
ਲਾਈਟ ਜਿਹਾ ਨਮਕ ਰੱਖਣਾ ਵਾ ਤੇ ਥੋੜਾ ਜਿਹਾ ਜੀਰਾ ਪਾ ਲੈਣਾ ਵਾ, ਠੀਕ ਹੈ।
ਜਿੰਨਾ ਸਵਾਦ ਨੂੰ ਸਵਾਦ ਹੀ
ਤੇ ਬਾਕੀ ਇਹਦੇ ਵਿੱਚ ਪਾਉਣੀ ਆ ਸੌਸ। ਸੌਸ ਪਾਵਾਂਗੇ।
ਕੱਢ ਲੋ ਨਿਚੋੜਿਆ ਜਿੰਨਾ ਨਿਕਲਦਾ।
ਮੈਂ ਇਹਨੂੰ ਖਤਮ ਕਰ ਲਈਏ ਨਾ, ਫਿਰ ਦੂਜੀ ਲਾਵਾਂਗੇ।
ਆਹੋ।
ਫਿਰ ਇਹਦੇ ਵਿੱਚ ਪਾਉਣੀ ਆ ਆਪਾਂ ਮਿਓਨੀਜ਼। ਆ ਵੇਖੋ,
ਮਤਲਬ ਕਿ ਇਹ ਵੀ ਹਿਸਾਬ ਨਾਲ ਪਾਉਣੀ ਬਹੁਤੀ ਜ਼ਿਆਦਾ ਨਹੀਂ ਕਿ ਪਾਉਣੀ।
ਹਾਂ, ਤੇ ਬਸ ਆਹ ਜਿਹੜਾ ਮਟੀਰੀਅਲ ਆਪਾਂ ਆਪਣਾ ਇਹ ਆਪਾਂ ਕਰ ਲਿਆ ਵਾ ਰੈਡੀ।
ਉਹ ਸਵਾਦ ਬਹੁਤ ਬਣਦਾ ਨਾ
ਬਹੁਤ ਟੇਸਟੀ ਬਣਦੇ, ਬਹੁਤ ਜ਼ਿਆਦਾ। ਇੱਕ ਤੇ ਗਰਮੀ ਉੱਤੋਂ ਇੰਨੀ ਆ ਨਾ, ਕੋਈ ਗੱਲ ਨਹੀਂ ਕਰਨ ਵਾਲੀ।
ਉਹ ਜੀਵਨ ਗਰਮੀ ਗੁਰਮੀ ਕੋਈ ਨਹੀਂ ਗੀ ਗਰਮੀ ਦਾ ਟਾਈਮ ਆ ਠੀਕ ਨਹੀਂ ਤੇ ਕੋਈ ਗੱਲ ਨਹੀਂ ਪਿਛਲੀ ਵਾਰ ਕਿਹੜੀ ਨਹੀਂ ਪਈ
ਪਈ ਤੇ ਹੈਗੀ, ਪਰ ਜਦੋਂ ਆ ਮਹੀਨੇ ਆਉਂਦੇ ਆ ਨਾ, ਆ ਤੇ ਕਿਤੇ ਬੁਰਾ ਹਾਲ ਕਰਕੇ ਜਾਂਦੇ ਆ ਇੱਕ ਵਾਰੀ ਬੰਦੇ ਦਾ।
ਉਹ ਮੇਰੀ ਗੱਲ ਸੁਣ ਯਾਰ ਅੱਜ ਜਿੱਦਣ ਮੀਂਹ ਪੈ ਗਿਆ ਨਾ ਸਾਰਾ ਹੀ ਵਧੀਆ ਤਕਰੀਬਨ ਮਾਹੌਲ ਹੋ ਜਾਣਾ ਵਾ ਮੌਸਮ
ਹਾਏ, ਕਦੋਂ ਪੈਂਦਾ ਮੀਂਹ?
ਸਿਆਲ ਚ ਬੰਦੇ ਨੇ ਹੁੰਦਾ ਗਰਮੀਆਂ ਆ ਜਾਣ ਗਰਮੀਆਂ 'ਚ ਹੁੰਦਾ ਸਿਆਲ ਆ ਜੇ।
ਨਹੀਂ ਨਹੀਂ ਉਹ ਵੀ ਸੌ ਚੋਂ ਕੋਈ ਇੱਕ ਬੰਦਾ ਹੀ ਕਹਿੰਦਾ ਵਾ ਗਰਮੀ
ਨਹੀਂ ਪੁੱਤ,
ਹੂੰ
ਆ ਜੇ ਪਰ ਸਾਰੇ ਨਹੀਂ ਕਹਿੰਦੇ ਸਿਆਲ ਵਧੀਆ ਵਾ।
ਸਿਆਲ ਪੁੱਤ ਵਧੀਆ ਵਾ, ਸਿਆਲ ਵਿੱਚ ਇਹ ਕੱਪੜੇ ਜ਼ਿਆਦਾ ਪਾ ਲਓ ਹਨਾ।
ਸਿਆਲ ਇਹ ਹੈ ਨਾ ਵੀ ਠੰਡ ਲੱਗੂ ਬੰਦਾ ਲੀੜਾ ਪਾ ਲੂ ਤੇ ਹੁਣ ਗਰਮੀ ਲੱਗੇ ਤੇ ਬੰਦਾ ਕਿੱਧਰ ਨੂੰ ਜਾਊਗਾ
ਹੂੰ ਹੂੰ
ਹਾਂਜੀ, ਤੇ ਆਹ ਵੇਖੋ ਸਾਰੇ ਭੈਣ ਭਰਾ, ਆਹ ਜਿਹੜਾ ਸਮਾਨ ਆ ਇਹਨੂੰ ਏਦਾਂ ਕਰਕੇ ਵਿੱਚ ਫਿਲ ਕਰ ਲਿਆ।
ਉਹੀ ਤੇ ਗੱਲ ਆ।
ਠੀਕ ਆ ਜੀ। ਤੇ ਆਹ ਵੇਖੋ ਜੀ,
ਸ਼ਰੀ ਆਜੋ ਲੱਗੀ ਹਲਵਾਈ ਅੱਜ ਫੇਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹਲਵਾਈ ਨੇ ਮੈਨੂੰ ਵੇਲਾ ਨਾਲ ਲਾਇਆ ਹੀ ਆਪਣੇ ਆਹੋ
ਗਰਮੀ ਇੰਨੀ ਆ, ਮੈਂ ਇਕੱਲੀ ਇੰਨੀ ਗਰਮੀ ਝੱਲਾਂ, ਤੁਸੀਂ ਵੀ ਨਾਲ ਆਓ ਨਾ ਮੇਰੇ।
ਨਹੀਂ ਨਹੀਂ ਕੋਈ ਗੱਲ ਨਹੀਂ ਫਿਰ ਕੀ।
ਤੇ ਹੁਣ ਤੁਹਾਨੂੰ ਜਿਹੜਾ ਮੈਂ ਦੂਜਾ ਵਿਖਾਉਣ ਲੱਗੀ, ਦੂਜਾ ਹੀ ਬਣਾਉਣਾ ਵਾ, ਇਹ ਬ੍ਰੈਡ ਰੋਲ ਬਣਾਉਣੇ ਆ।
ਦੂਜੇ ਬੰਬ।
ਨਹੀਂ ਨਹੀਂ ਆਹੋ
ਹਾਂਜੀ, ਬੰਬ ਵੀ ਕਹਿ ਲੈਂਦੇ ਇਹਨਾਂ ਨੂੰ।
ਇਹਨਾਂ ਨੂੰ ਮਿਕਸ ਕਰ ਲਈਏ ਚੰਗੀ ਤਰ੍ਹਾਂ।
ਮੈਸ਼ ਕਰ ਲਓ ਬਾਪੂ ਉਹਦੇ ਨਾਲ ਕਰ ਲਓ।
ਨਹੀਂ ਹੱਥਾਂ ਨਾਲ ਹੀ ਕਰ ਲੈਣਾ ਵਾ।
ਠੀਕ। ਚਲੋ ਹੁਣ ਤੁਹਾਨੂੰ ਬਣਾ ਕੇ ਵਿਖਾਉਣੇ ਅੱਗੇ।
ਠੀਕ ਆ ਬੜਾ ਵਧੀਆ।
ਅੱਛਾ ਮੈਂ ਦੱਸਦਾ ਵਾਂ ਮੇਰੀ ਗੱਲ ਸੁਣੋ ਪਹਿਲਾਂ ਉੱਤੇ ਵੇਖੋ ਬੱਦਲ।
ਹਾਂਜੀ ਹਾਂਜੀ।
ਗੱਲ ਹੁੰਦੀ ਨਾ ਸਾਡੇ ਵਲੌਗ ਦੇ ਵਿੱਚ ਕਿ ਜਦੋਂ ਜਿੱਥੇ ਅਸੀਂ ਜਾਈਏ ਜਾਂ ਹਨੇਰੀ ਤੇ ਜਾਂ ਮੀਂਹ ਆਉਂਦਾ ਹੀ ਆਉਂਦਾ ਵਾ।
ਤੂਫਾਨ ਆ ਜਾਂਦਾ ਉੱਥੇ।
ਨਹੀਂ ਮੇਰੀ ਗੱਲ ਸੁਣ।
ਹਾਂ।
ਮੈਂ ਅੱਜ ਉਹਨਾਂ ਨੂੰ ਕਹਿਣ ਦੀ ਸੀ ਮੈਂ ਕਿਹਾ ਛੱਡਣਾ ਨਹੀਂ ਆਉਣਾ ਤੇ ਅੱਜ ਮੈਂ ਕਿਹਾ
ਹੈ ਜੀਵਨ ਮੈਂ ਕਿਹਾ-
ਫਿਰ ਤੂਫਾਨ ਆ
ਵੇਖ ਲਓ ਮੌਸਮ ਬਣ ਗਿਆ
ਮੈਂ ਕਿਹਾ ਦੋ ਦਿਨ ਹੋ ਗਿਆ ਮੋਟਰਾਂ ਛੱਡਿਆ ਤੁਹਾਨੂੰ ਦਰੋਂ ਗੇਤੇ ਛੱਡ ਲੈਣਾ ਚਾਹੀਦਾ।
ਮੌਸਮ ਬਣ ਗਏ।
ਸਹੀ ਗੱਲ ਵਾ
ਆਹੋ ਆਹੋ ਆਹੋ।
ਉਦਣ ਅਸੀਂ ਪਰਮ ਕੀ ਮਾਸੀ ਕੇ ਗਏ ਨਾ ਉਹ ਦੀਦੀ ਕਹਿੰਦੇ ਤੁਸੀਂ ਜਿੱਥੇ ਜਾਂਦੇ ਹੋ ਉੱਥੇ ਹੀ ਤੂਫਾਨ ਆ ਜਾਂਦਾ ਉੱਥੇ ਹੀ ਤੂਫਾਨ ਆ ਜਾਂਦਾ।
ਨਹੀਂ ਆ ਜਾਣਾ ਸੀ ਅਸੀਂ ਗੇਤੇ ਆ ਜਾਣਾ ਸੀ।
ਹੁੰਦੀ ਵੀ ਇਦਾਂ ਹੀ ਉਦਣ ਹੀ ਬਟਾਲੇ ਗਏ ਬਟਾਲੇ ਹੀ ਰਾਹ 'ਚ ਫਸ ਗਏ ਉਹਨਾਂ ਦੇ ਪਿੰਡ ਗਏ ਉਦਣ ਫਸ ਗਏ ਇੱਕ ਦਿਨ
ਹਾਂ ਉਦੋਂ ਫਸ ਗਏ
ਨਹੀਂ ਇਹ
ਫਿਰ ਕਾਦੀਆਂ ਗਏ ਕਾਦੀਆਂ ਵੀ
ਆਹ ਕਰਦਿਆਂ ਵੀ ਬੜਾ ਤੁਹਾਨੂੰ ਆਇਆ ਨਾ
ਆੜੂ ਕਿੱਥੋਂ ਲਾ ਲਏ ਆ?
ਆੜੂ ਆ ਦੇ ਆਵੇ ਤਾਂ
ਆੜੂ ਵੇ ਫਰੂਟ ਕਿੰਨਾ ਲੱਗਾ ਵੇ ਸਹੀ
ਫਰੂਟ ਤੇ ਵਿਖਾ ਲਓ
ਆੜੂ ਬੜੇ ਵਧੀਆ ਆਹ ਦੇ ਉੱਪਰ
ਜਿੰਨਾ ਮਰਜ਼ੀ ਛਕ।
ਉੱਪਰੋਂ ਉੱਪਰੋਂ
ਕਿੰਨੇ ਆੜੂ ਲੱਗੇ
ਆਹ ਵੇ ਕਿੰਨੇ ਹੀ ਲੱਗੇ ਆ।
ਉੱਪਰ ਪੱਕੇ ਆ?
ਤੇ ਤੁਸੀਂ ਤੇ ਬਾਗ ਹੀ ਲਾਇਆ ਵਾ ਪੂਰਾ।
ਲੈ ਦੱਸ ਹੱਦ ਕੀਤੀ ਆ।
ਦੱਸਾਂ ਕੀ ਗੱਲ ਆ? ਆ ਵੇਖੋ ਇਹਨਾਂ ਦੇ ਘਰ ਪਾਰਕ ਤੇ ਕੁੱਕੜ ਸ਼ੁੱਕੜ ਵੀ।
ਹਾਂ। ਆਹੋ ਭਾਂਗਾ ਦੇਣ ਦੇ ਹੈਗੇ।
ਆ ਬਾਂਗਾਂ ਦੇਣ ਡਏ ਆ। ਤੇ ਮਹਾਰਾਜ ਬੱਦਲ ਹੋ ਗਿਆ ਵਾ ਤੇ ਆਪਣੇ ਬੰਨੇ ਬੰਨੇ ਵੇਖੋ।
ਤੇ
ਸਹੀ ਗੱਲ ਆ।
ਠੀਕ ਆ ਜੀ। ਤੇ ਆਂਟੀ ਜੀ ਦੂਜੀ ਗੱਲ ਇਹ ਕਿ ਤੁਹਾਡਾ ਘਰ ਬਹੁਤ ਸੋਹਣਾ ਲੱਗਾ।
ਹਾਂ ਬੜਾ ਸੋਹਣਾ
ਮੈਂ ਅੰਕਲ ਨੇ ਵਿਖਾ ਲਿਆ ਬਹੁਤ ਵਧੀਆ।
ਸੋਹਣਾ ਲੱਗਾ ਤੁਹਾਨੂੰ
ਐਦਾਂ ਦਾ ਘਰ ਨਿੱਕਾ ਜਿਹਾ ਚਾਹੀਦਾ ਹਨਾ ਜੀ ਜਿਹੜਾ
ਚੱਲ ਠੀਕ ਆ।
ਬੜੇ ਟਿਕਾਣੇ ਤੇ ਆ ਮਤਲਬ ਖੁੱਲਾ ਡੁੱਲਾ ਆ ਹਨਾ
ਜਿਹੜਾ ਸੰਭਾਲਿਆ ਵੀ ਜਾਵੇ ਤੇ ਜਿਹੜਾ ਸੈੱਟ ਵੀ ਹੋਵੇ।
ਮਨਜਿੰਦਰ ਅੰਕਲ ਦਾ ਕਹਿੰਦਾ ਵੀ ਬਾਬੇ ਨਾਨਕ ਨੇ ਦਿੱਤਾ ਵਾ ਕਾਰੋਬਾਰ ਇੰਨਾ ਕਿ ਚਲੋ ਆਪਾਂ ਵਸੀ ਦਸੀ ਜਾਣਦੇ ਆ ਸਿੱਧੀ ਜਿਹੜੀ ਗੱਲ ਆ, ਆਪਣੇ ਆਪ ਤੇ ਮਨ ਕਾਹਦਾ ਹੈ ਠੀਕ ਨੀ?
ਨਹੀਂ ਠੀਕ ਹੈ ਜੀ, ਠੀਕ ਹੈ ਹਾਂਜੀ।
ਇਹ ਆ ਵੀ ਸਭ ਕੁਝ ਸਤਿਗੁਰ ਦਾ ਵਾ।
ਨਹੀਂ ਬੜਾ ਸੋਹਣਾ ਖੁੱਲਾ ਡੁੱਲਾ ਸਗੋਂ
ਹਾਂਜੀ। ਨਹੀਂ ਖੁੱਲਾ ਡੁੱਲਾ ਬੜਾ ਵਧੀਆ ਕਿ ਨਾਲੇ ਹੈ ਟਿਕਾਣੇ ਜੀ।
ਹੂੰ।
ਆਹ ਰੋਡ ਆ ਨਾਲ ਹੀ ਇੱਥੋਂ ਹੀ ਚੜੋ ਤੇ ਇੱਥੇ ਹੀ ਉਤਰ ਜਿਓ।
ਉਹੋ ਤੇ ਗੱਲ ਵਾ। ਬਿਲਕੁਲ ਬਿਲਕੁਲ ਵਾ। ਮੈਂ ਕਹਿੰਦਾ ਚੰਡੀਗੜ੍ਹ ਤੱਕ ਬੱਸਾਂ ਜਾਂਦੀਆਂ ਇੱਥੋਂ ਲੰਘ ਕੇ।
ਹਨਾ?
ਹਾਂ
ਆਹੋ ਸਵੇਰੇ ਜਿਹੜੀ ਵੋਲਵੋ ਜਾਂਦੀ ਆ ਨਾ ਉਹ ਇੱਧਰ ਦੀ ਜਾਂਦੀ ਆ ਹਨਾ?
ਹਾਂ।
ਗੱਡੀ ਲਾਈ ਉਹਨਾਂ ਨੇ।
ਆਹੋ ਆਹੋ ਉਹ ਇੱਧਰੋਂ ਜਾਂਦੀ।
ਹਾਂ ਇੱਧਰ ਦੀ ਜਾਂਦੀ ਆ ਧਾਰੀਵਾਲ ਥਾਣੀ ਇੱਧਰ ਦੀ ਹੋ ਕੇ ਐ ਨੂੰ ਜਾਂਦੀ ਆ।
ਬਿਲਕੁਲ ਬਿਲਕੁਲ। ਸਹੀ ਗੱਲ।
ਤੇ ਬਹੁਤ ਵਧੀਆ ਤੇ ਇਹਨਾਂ ਨੇ ਸਾਡੀ ਰੋਟੀ ਪਾਣੀ ਦੀ ਸੇਵਾ ਵੀ ਬਹੁਤ ਵਧੀਆ ਕੀਤੀ ਜੀ।
ਬੜੇ ਮਿੱਠੇ ਆ ਅਜੇ ਰੋਟੀ ਪਾਣੀ ਦੀ ਹੋਈ ਆ ਅਜੇ
ਪਹਿਲੇ ਖਾਲੀ ਆ।
ਉਹ ਰੋਟੀ ਪਾਣੀ ਹਲੇ ਖਾਣਾ ਹਲੇ
ਪਕੌੜਿਆਂ ਦੀ ਸੇਵਾ ਹੋਈ ਆ
ਕਾਲਾ ਗਿੱਟ ਕਰੀ ਪਕੌੜਿਆਂ ਦੀ ਗੱਲ ਕਰ।
ਪਕੌੜਿਆਂ ਦੀ ਹਲੇ ਪਕੌੜੇ ਉਧਰ ਉਧਰ ਪਕੌੜੇ ਨਹੀਂ ਆਏ ਯਾਰ ਥੱਲੇ ਪਕੌੜੇ ਨਹੀਂ ਥੱਲੇ ਹੋਏ ਤੇ ਫਿਰ
ਅਜੇ ਪਕੌੜਿਆਂ ਦੀ ਹੋਈ ਆ ਤੇ ਪਕੌੜੇ ਇੰਨੇ ਸਵਾਦ ਹੀ ਸੈਂਡਵਿਚ ਸੀਗੇ ਪੂਰੇ ਬੜੇ ਸਵਾਦ।
ਉਹ ਤਾਂ ਆਇਆ ਮਜ਼ਾ ਕਿ ਨਹੀਂ ਜੱਸ?
ਸੈਂਡਵਿਚ ਤੇ ਬਹੁਤ ਵਧੀਆ ਸਵਾਦ ਪੂਰਾ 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 ਮਜ਼ਾ ਆਇਆ ਪਤਾ ਲੱਗਾ ਇੱਕ ਵਾਰੀ ਕਿ
ਬੜਾ ਮਜ਼ਾ ਆਇਆ ਅੰਕਲ ਜੀ ਖਾਣ ਦਾ ਤਾਂ ਬੜਾ ਮਜ਼ਾ ਆਇਆ ਮੈਂ ਅੱਜ ਅਸਲ 'ਚ ਰੋਟੀ ਖਾ ਕੇ ਨਹੀਂ ਆਈ ਘਰੋਂ ਪੁੱਛ ਲਓ
ਹਾਂ।
ਇਹ ਨਹੀਂ ਖਾ ਕੇ ਆਈ ਮੈਂ ਤਾਂ ਦੋ ਫੁਲਕੇ ਛਕੇ।
ਮੈਂ ਕਿਹਾ ਆਂਟੀ ਨੇ ਉੱਥੇ ਜਾ ਕੇ ਖਾਣਾ ਵਾ
ਨਹੀਂ ਮੇਰੀ ਗੱਲ ਸੁਣ ਤਾਂ ਹੀ ਖਿਚਾਈ ਵੱਧ ਹੋਈ ਅੱਜ।
ਨਹੀਂ ਕਿ ਮੈਂ ਖਾ ਕੇ ਨਹੀਂ ਆਈ ਮੈਂ ਉੱਥੇ ਜਾ ਕੇ ਵੀ ਖਾਣੀ
ਨਹੀਂ ਵਧੀਆ ਵਾ ਨਹੀਂ ਵਧੀਆ ਵਾ ਚੀਜ਼ ਬਣਾਉਣ ਦਾ ਵੀ ਮਜ਼ਾ ਆਉਂਦਾ ਤੇ ਖਾਣ ਦਾ ਮਜ਼ਾ ਆਉਂਦਾ ਵਾ ਹਾਂ ਤੇ ਬਣਾਉਣ ਵਾਲੇ ਨੂੰ ਵਧੀਆ ਲੱਗਦਾ ਫਿਰ ਜਦੋਂ ਸਾਰੀ
ਖਾਣ ਦਾ ਵੀ ਮਜ਼ਾ ਆਉਂਦਾ ਜਦੋਂ ਘਰ ਹੋਈ ਉਹ ਗੱਲ ਕਿ ਹਾਂ ਬਈ।
ਹੂੰ
ਚੀਜ਼ ਸਾਰੇ ਨੇ ਪਸੰਦ ਕਰਨ ਤੇ ਖਾਣ ਤੇ ਫਿਰ ਮਜ਼ਾ ਵੀ ਆਉਂਦਾ ਹਨਾ ਨਹੀਂ ਸਹੀ ਗੱਲ ਠੀਕ ਵਾ ਕਿ ਹਾਂ
ਤੇ ਮੈਂ ਕਿਹਾ ਉੱਥੇ ਜਾ ਕੇ ਫਿਰ ਖਾਣਾ ਤਾਂ ਹੈਗਾ ਹੀ ਆ। ਤੇ ਭੁੱਖੇ ਜਾਓ ਘਰੋਂ
ਨਾਲੇ ਨਾਲ ਹੀ ਤੇ ਹੈਗਾ।
ਨਹੀਂ ਠੀਕ ਆ ਠੀਕ ਆ ਬਿਲਕੁਲ ਠੀਕ ਆ
ਇਹਨੂੰ ਇਹਨੂੰ ਲੱਗਾ ਥੋੜਾ ਜਿਹਾ ਕਿ ਜਿੱਦਾਂ ਮਤਲਬ ਲੇਟ ਸੇਟ ਹੋ ਗਿਆ ਕੰਮ ਪਰ ਟਿਕਾਣੇ
ਨਹੀਂ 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 ਕੋਈ ਲੇਟ ਤੇ ਕਰਦਾ ਤੱਕ ਕੋਈ ਗੱਲ ਨਹੀਂ ਫਿਰ।
ਕੰਮ ਪੈ ਗਿਆ ਨਾ
ਮੈਂ ਹੋ ਗਿਆ ਮਾੜਾ ਲੇਟ ਮੈਂ ਕਿਹਾ ਫੁਰਤੀ ਮਾਰ ਬੱਦਲ ਹੋ ਗਿਆ ਜੀ ਉੱਤੇ ਤੇ ਅਸੀਂ ਚੱਲੀਏ ਮਿੰਟੋ ਮਿੰਟੀ। ਇਹ ਨਾ
ਹਾਂ।
ਹਾਂ ਨਹੀਂ ਮੌਸਮ ਵੀ ਵਧੀਆ ਹੋ ਗਿਆ ਵੀ ਇਹ ਆ
ਇਹ ਛੱਟਾਂ ਇੱਥੇ ਆ ਜਾਣਾ।
ਮੌਸਮ ਵਧੀਆ ਹੋ ਗਿਆ
ਵੀ ਚਲੋ ਧੁੱਪ ਧੁੱਪ ਘੱਟ ਹੀ
ਹਾਂਜੀ ਦੱਸੋ। ਸਾਹ ਸਾਹ
ਸੈਂਡੋ।
ਹੂੰ।
ਪਰ ਅ- ਜਦੋਂ ਮੈਂ ਆਇਆ ਵਾਂ ਨਾ ਜਦੋਂ ਪੂਛ ਪਾਛ ਨੇ ਹਲਾਈ ਮੈਂ ਕਿਹਾ ਇਹ ਵਾਕਫੀ ਲੱਗਦੇ
ਸੈਂਡੋ ਪਛਾਣਦਾ ਲਾਵੇ ਵਲੌਗ ਵਲੂਗ ਦੇਖਦਾ ਹੋਣਾ ਸੈਂਡੋ ਵੀ।
ਉਹ ਨਾ ਦੱਸਾਂ ਗੱਲ ਕਿ ਗਰਮੀ ਬੜੀ ਪਈ ਆ ਥੋੜਾ ਲਿੱਸਾ ਹੋ ਗਿਆ ਅੱਗੇ।
ਇਹ ਮੈਂ ਕਿਹਾ ਵੇਂਦਾ ਵਲੋਗ ਹੋ ਗਿਆ ਹੋ ਗਿਆ
ਇਹਨੇ ਉੱਥੇ ਜਾਣਾ ਸੰਗਤ ਥੱਲੇ ਵਾਹ ਮੈਂ ਉੱਥੇ ਜਾਏ
ਇਹਨੇ ਚੱਲ ਜਾਣਾ ਉਹ ਉਹਨਾਂ ਥੱਲੇ ਦਰਖਾਂ ਜਾਂ ਥੱਲੇ।
ਹਾਂ ਨਹੀਂ ਵਧੀਆ ਵਧੀਆ। ਨਹੀਂ ਵਧੀਆ ਵਧੀਆ
ਬਾਕੀ ਬੜਾ ਸੋਹਣਾ ਘਰ ਵਾ ਤੇ ਬੜੇ ਚੰਗੇ ਆ ਆਂਟੀ ਹੁਣੀ। ਤੇ ਇਹ ਆ ਵੀ ਮੇਰਾ ਤਾਂ ਦਿਲ ਨਹੀਂ ਕਰਨ ਡਿਆ ਆਂਟੀ ਅੱਜ ਜਾਣ ਨੂੰ।
ਚੰਗੇ ਜੇ ਤੇ ਜਾਣਾ ਕਿਉਂ ਅੱਜ ਰਹੋ ਤੁਸੀਂ ਸਾਡੇ ਕੋਲ ਹਾਂ
ਮੇਰੀ ਗੱਲ ਸੁਣ ਇੱਥੇ ਕਿਹੜਾ ਥਾਂ ਨਹੀਂਗਾ
ਆਹੋ
ਆਹੋ ਤੁਸੀਂ ਰਹੋ ਮੈਂ ਤਾਂ ਕਹਿੰਦੀ ਰਾਤ ਕੀ ਮੇਰੀ ਗੱਲ ਸੁਣ ਰਾਤ ਕੀ
ਨਹੀਂ ਤੇ ਓਦਾਂ ਵੀ ਦਿਲ ਨਹੀਂ ਕਰਨ ਡਿਆ ਜਾਣ ਨੂੰ ਹੁਣ।
ਤੁਹਾਡਾ ਜਿਹੜਾ ਕਮਰਾ ਬੜਾ ਖੁੱਲਾ ਵਾ ਇਹਨਾਂ
ਕੀ ਤੇ ਮੈਂ ਕਹਿੰਦੀ ਰਹੋ ਹਾਂ ਇੱਥੇ
ਹੈਂ?
ਦਾ ਅੰਦਰ ਵਾਲਾ ਜਿੱਥੇ ਏਸੀ ਲੱਗਾ ਨਾ
ਆਹੋ।
ਹੂੰ ਹੂੰ।
ਮੈਨੂੰ ਰੱਖ ਲਓ ਇੱਥੇ।
ਕਮਰਾ ਬੜਾ ਖੁੱਲਾ ਵਾ
ਤੂੰ ਰਹਿ ਪਾ ਸਾਡੇ ਕੋਲ
ਪਰਮ ਨੇ ਚੱਲ ਜਾਣਾ ਤੇ ਮੈਨੂੰ ਰੱਖ ਲਿਓ ਇੱਥੇ।
ਤੂੰ ਸਾਡੇ ਕੋਲ ਰਹਿ ਸਗੋਂ ਰੌਣਕ ਲਾਊਗੀ ਸਾਰਾ
ਨਹੀਂ ਕੋਈ ਗੱਲ ਨਹੀਂ ਫਿਰ ਕੀ ਆ। ਸਭ ਕੁਝ ਤੁਹਾਡਾ ਹੀ ਆ। ਮਤਲਬ ਇਹ ਫਰੂਟ ਫਰੂਟ ਤੁਹਾਡੇ ਲੱਗਾ ਨਾ।
ਹਾਂ ਵਾਧੂ ਵਾਧੂ
ਹੈ? ਆ ਬਾਹਰ।
ਆੜੂ ਦਾ ਤੁਸੀਂ ਬਾਗ ਹੀ ਲਾਇਆ ਪੂਰਾ ਭਾਵੇਂ ਇੱਥੇ ਰੇਹੜੀ ਲਾ ਲਿਆ।
ਬੜੀ
ਨਹੀਂ ਆੜੂ ਲੱਗਦਾ ਜੇ।
ਹੈਂ?
ਪੂਰੇ ਆੜੂ ਲੱਗਦੇ।
ਆ ਯਾਰ ਦਾ ਡੰਗ ਹੈਗੇ ਥੋੜੇ ਮਿੱਠੇ ਫੇਰ ਵੱਧ ਹੋਏ ਆ।
ਨਹੀਂ ਨਹੀਂ ਮਿੱਠੇ ਹੋਏ ਆ
ਹੁਣ ਮਿੱਠੇ ਹੋ ਗਏ ਆ।
ਮਿੱਠੇ ਹੋ ਗਿਆ ਆ ਫਿਰ
ਬੜੇ ਵਧੀਆ ਹੋਏ ਆ ਹਾਂ। ਉਹ ਵੇਖੋ ਨਾਲ ਹੋਏ ਏਦਾਂ ਦੇ ਖਾਣ ਵਾਲੇ ਆ
ਵੇਖੋ ਸਾਡੇ ਬਾਪੂ ਜੀ ਸਾਡੇ ਤੇ ਕੀ ਕੋ ਕਰਕੇ ਗਏ ਆ ਵੇਖੋ।
ਨਹੀਂ ਆ ਬਿਜਲੀ ਘਰ ਤੁਹਾਡੇ ਲਾਗੇ ਹੀ ਆ। ਉਹ ਸਭ ਬਿਜਲੀ ਘਰ ਵਿਖਾ ਲਓ ਆਵੇ ਲਾਗੇ ਹੀ।
ਹੈਂ?
ਬੱਤੀ ਤੇ ਇਹਨਾਂ ਨੂੰ ਆਪੇ 24 ਘੰਟੇ ਆਉਣੀ ਆ।
ਇਹ ਬਿਜਲੀ ਘਰ ਉਹ ਸਾਹਮਣੇ ਉਹ ਵੇਖੋ। ਹੁਣ ਪਹਿਲਾ ਹੀ ਟਰਾਂਸਫਾਰਮਰ ਸਾਡਾ ਵਾ ਪਹਿਲਾ ਪਿੰਡ ਹੀ ਸਾਡਾ ਇੱਥੋਂ ਗਾਂਹ ਨੂੰ ਹੁੰਦਾ ਵਾ।
ਸਾਹਮਣੇ।
ਹਾਂ
ਬਿਜਲੀ ਘਰ ਪਹਿਲੀ ਲਾਈਟ ਸਟਾਰਟ ਹੀ ਹੁੰਦੀ ਹੈ ਜੀ।
ਮੈਂ ਉੱਥੇ ਵੇਖ ਲਿਆ ਸੀ ਅੰਕਲ ਨੂੰ ਆਉਂਦੇ ਆ ਮੈਂ ਕਿਹਾ ਉਹ ਹੀ ਘਰ ਵਾ ਆਂਟੀ ਦਾ। ਮੈਂ ਇੱਥੇ ਦਿਖਣ ਡੇ ਨਾ ਸਾਰਾ ਉੱਧਰ।
ਮੈਂ ਇੱਕ ਗੱਲ ਹੋਰ
ਅੱਛਾ ਅੱਛਾ।
ਆਓ ਤੁਹਾਨੂੰ ਮੁਰਗੇ ਵਿਖਾ ਲਈਏ।
ਦੱਸਦਾ ਤੁਹਾਨੂੰ ਇੱਧਰ ਇੱਧਰ ਵੇਖਿਓ। ਮੈਂ ਕਿਹਾ ਕਦੀ ਸੋਚਿਆ ਨਹੀਂ ਆਹ ਘਰ ਵੀ ਆਵਾਂਗੇ
ਹੂੰ।
ਨਹੀਂ ਇਹ ਤਾਂ ਗੱਲ ਹਾਂ।
ਲੰਘਦੇ ਵੜਦੇ ਮਤਲਬ ਬੰਦਾ ਵੇਂਹਦਾ ਹੀ ਆ ਕਿ ਆਹ ਇਦਾਂ ਹੁੰਦਾ ਹਨਾ।
ਹਾਂ ਇਹ ਤਾਂ ਗੱਲ ਹੈਗੀ।
ਪਰ ਸੋਚਿਆ ਨਹੀਂ ਕਦੀ ਕਿ ਇੱਧਰ ਨੂੰ ਵੀ ਆਵਾਂਗੇ ਤੇ
ਸਹੀ ਗੱਲ।
ਲਓ ਜੀ।
ਬਹੁਤ ਵਧੀਆ ਪਿਆਰ ਮਿਲਿਆ।
ਹੈਂ?
ਮੌਸਮ ਵੀ ਬੜਾ ਵਧੀਆ ਹੋ ਗਿਆ ਵੇਖੋ।
ਹਾਂ
ਨਹੀਂ ਠੀਕ ਆ। ਆਇਓ ਤੁਹਾਨੂੰ ਫਿਰ ਚੱਲੀਏ।
ਇਹ ਤੇਰੇ ਪਾਣੀ ਬੜਾ ਪਿਆ ਵਾ।
ਚਲੋ ਯਾਰ ਪਾਣੀ ਕੋਈ ਗੱਲ ਨਹੀਂ ਪਾਣੀ ਇੱਧਰ ਵੀ ਲਾਇਆ ਹੀ ਆ
ਮੋਟਰ ਚੱਲਦੀ ਨਹੀਂ ਚੰਗਾ ਸਗੋਂ ਉਹਨਾਂ ਨੂੰ ਠੰਡਾ ਮਿਲਿਆ ਥਾਂ।
ਠੰਡਾ ਹੁਣ ਉਹ ਤੇ
ਹੁਣ ਭਾਵੇਂ ਲਾਈਟ ਬੰਦ ਹੋ ਜੇ। ਆਈ ਆਏ ਸਾਡੇ ਮੁਰਗੇ।
ਹੋਰ ਹੁਣੇ ਲਾਈਟ ਬੰਦ
ਆ ਦੋ ਦਿਨ
ਬੜੇ ਇੰਨੇ ਕੁ। ਆ ਆ ਆ ਇੱਧਰ ਆਓ ਬਾਈ।
ਇੱਕ ਇੱਕ ਕਿੰਨੇ ਲਿਆਂਦੇ ਹੈ
ਭਿੰਡੀਆਂ। ਠੀਕ ਆ? ਟਮਾਟਰ ਤੇ ਗਏ ਗਰਮੀ ਨਾਲ ਸੜ।
ਆਹੋ
ਹੁਣ ਇਹ ਆ ਵੀ ਬਾਰਿਸ਼ ਪਊਗੀ ਨਾ ਤੇ ਫਿਰ ਜਾਨ ਹਰੇ ਹੋ ਜਾਣਾ ਨਾ ਉੱਥੇ ਤੇ ਹੈਗੀ ਆ ਤੇ ਹਰਿਆਲ
ਹਾਂ
ਗਰਮੀ ਵੀ ਬਹੁਤ ਆ। ਆ ਹਰੇ ਹੈਗੇ ਓਦਾਂ ਹੈਗੇ ਹਰੇ।
ਗਰਮੀ ਬੜੀ ਪਈ ਆ। ਹਾਂਜੀ। ਹੈਗੇ ਆ ਪਰ ਹੁਣ ਪਰ ਇਹ ਆ ਵੀ ਭਿੰਡੀਆਂ ਡੇਲੀ ਲਾ ਲਿਆ
ਉਹ ਨਹੀਂ ਦੱਸਾਂ ਕੀ ਗੱਲ ਹੈ ਯਾਰ ਦੁਕਾਨਾਂ ਮੈਂ ਅੰਕਲ ਜੀ ਤੁਹਾਨੂੰ ਸਹੀ ਗੱਲ ਦੁਕਾਨਾਂ ਵਾਲੇ ਵੀ ਆਉਣ ਡਏ ਆ ਗਰਮੀ ਪੈਣ ਬੜੀ ਡਈ ਆ ਕਰੇਟਾਂ ਦੇ ਕਰੇਟ ਫਰੂਟ ਵਾਲੇ ਸਬਜ਼ੀਆਂ ਵਾਲੇ ਬਾਹਰ ਸੁੱਟਦੇ ਆ ਖਰਾਬ
ਪੈਣ ਬੜੀ ਪਈ ਆ। ਆ ਵੇ ਨਾ ਆ ਕਿੰਨਾ ਬੜੇ ਅੰਦਰ ਪਰ ਗਰਮੀ ਕਰਕੇ ਨਿਕਲ
ਆ ਜਿਹੜਾ ਬੂਟਾ ਵਾ ਨਾ ਇਹਨੂੰ ਅਸੀਂ ਲਾਉਂਦੇ ਹੁੰਦੇ ਸੀ ਆਂਟੀ ਤੋੜ ਕੇ ਵਿੱਚ ਉਹਦੇ ਕਿਤਾਬਾਂ ਵਿੱਚ ਰੱਖ ਲੈਣਾ
ਵਿੱਦਿਆ ਪੜ੍ਹਾਈ
ਆ
ਵਿੱਦਿਆ ਪੜ੍ਹਾਈ ਆ ਹੁੰਦੀ
ਵਿੱਦਿਆ ਪੜਾਈ
ਵਿੱਦਿਆ ਪੜਾਈ ਵਿੱਦਿਆ ਪੜਾਈ ਇਹਨਾਂ ਆਉਣੀ ਓ
ਬੜੀ ਆ।
ਇਹ ਮੇਰੇ ਹਿਸਾਬ ਨਾਲ ਇਹ ਰੱਖਣਾ ਜਿਹੜੀ ਮਾੜੀ ਮੋਟੀ ਹੁੰਦੀ ਸੀ ਭੁੱਲ ਜਾਂਦੀ ਹੋਣੀ ਆ।
ਸਾਰਿਆਂ ਨੇ ਉਹ ਵੀ ਬੋਲ ਜਦੋਂ ਪੜ੍ਹਨਾ ਹੀ ਕੁਛ ਨਹੀਂ ਇਹ ਕੀ ਕਰੂ ਵਿਚਾਰੀ।
ਨਹੀਂ ਵਿੱਦਿਆ ਪੜ੍ਹਾਈ ਹੋ ਗਈ ਤੇ ਮੋਰ ਦੇ ਖੰਭ।
ਆਹ ਹਾਂ
ਉਹ ਰੱਖਦੇ ਰਹੇ ਆ।
ਨਹੀਂ ਮੋਰ ਦੇ ਖੰਭ ਤਾਂ ਨਹੀਂ ਰੱਖੇ ਆ ਜ਼ਰੂਰ ਰੱਖੇ ਸੀਗੇ।
ਸੁੱਖਣਾ ਇੰਨਾ ਹੈਗਾ ਕਿ ਵੀਡੀਓ ਵਾਡੀਓ ਮਾੜੀ ਮੋਟੀ ਐਡਿਟ ਕਰ ਲਈਦੀ ਆ।
ਹਾਂ
ਹੂੰ ਹੂੰ ਹੂੰ।
ਹਨਾ
ਬਾਕੀ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਵੀ ਕੌਣ ਕੌਣ ਕਿਤਾਬਾਂ ਦੇ ਵਿੱਚ ਇਹਨੂੰ ਰੱਖਦਾ ਹੁੰਦਾ
ਰੱਖਦਾ ਰਿਹਾ ਇਹ
ਸਹੀ ਗੱਲ ਵਾ ਸਹੀ
ਸੀ।
ਦੱਸਿਓ ਜਰੂਰ ਹਾਂਜੀ
ਗੱਲ ਵਾ ਹਾਂ
ਹਨਾ ਮੈਂ ਤਾਂ ਰੱਖਦੀ ਹੁੰਦੀ ਸੀ।
ਅੱਛਾ ਉਹ ਆ ਵਾ ਵੇਟ ਤੇਰਾ?
ਹਾਂ ਹਾਂ ਵੇ ਢੱਕਿਆ ਵਾ।
ਬੱਲੇ ਉਹ ਤੇਰੇ
ਸ਼ਾਮਾਂ ਨੂੰ ਕੱਢਣਾ ਵਿੱਚ ਹੀ।
ਉੱਥੇ ਉਹ ਮਾਨ ਵਾਲੇ ਅੰਕਲ ਹੈਗੇ ਥੋੜੇ ਹਾਂ ਪੇਟ ਤੇ ਮੇਰੇ ਕੋਲ ਬੜਾ ਹੈ ਭਾਜੀ।
ਅੱਛਾ ਲੱਗੇ ਉਧਰ ਆਹੋ ਮੈਨੂੰ ਪਤਾ ਉਧਰ ਹਾਂ। ਜਾਂਦੇ ਤੁਸੀਂ ਉਹ ਜਿਹੜੀ ਉਹ ਉੱਥੇ ਆ ਮੋੜ ਤੇ
ਬਰਨ ਬਲਾਸਟ ਹਾਂ ਹਾਂ।
ਆਹ ਇੱਕ ਮੋੜ ਤੇ ਖੁੱਲੀ ਆ ਸ਼ੀਸ਼ੇ ਲੱਗੇ ਬਾਹਰਲੇ ਪਾਸੇ
ਆਹ ਅੱਡੇ ਤੇ।
ਆ ਬਸ ਬਸ ਬਸ।
ਉਹੋ ਹੀ ਹਨਾ? ਮੈਂ ਵੇਖੀ ਆ ਮੈਂ ਕਿਹਾ ਲੱਗਾ ਵਾ।
ਇਹ ਆ ਵੀ ਨਾ ਉਹਨਾਂ ਕੁ ਘਾਹ ਘੂ ਲਾਓਗੇ ਨਾ ਤੇ
ਮੈਂ ਉੱਥੇ ਕ੍ਰੋਸਫਿਟ ਜਾਂਦਾ ਰਿਹਾ।
ਅੱਛਾ ਇਹ ਉਹਦੇ ਬਾਗ ਬਾਗ
ਬੜਾ।
ਨਹੀਂ ਜੱਟ ਦੱਸਾਂ ਗੱਲ ਕੀ ਆ ਅਜੇ ਨਾ ਥੋੜਾ ਜਿਹਾ ਕਾਰੋਬਾਰ ਢੰਗ
ਤੁਸੀਂ ਹਰੇ ਉੱਥੇ ਮੈਂ ਆਉਂਦਾ ਰਿਹਾ।
ਬਣਾ ਦੇਣਾ ਇੱਥੋਂ ਆੜਾ
ਸਵੇਰੇ ਸਵੇਰੇ ਆਉਂਦਾ ਰਿਹਾ ਮੈਂ। ਇੱਕ ਦੋ ਵਾਰੀ ਆਇਆ ਵਾਂ ਮੈਂ ਮੈਂ ਉੱਥੇ ਜਾਂਦਾ ਰਿਹਾ ਉਹ ਬੰਦਾ ਆਪਣਾ ਵਾਗਾਬੋਰਡਰ ਉੱਥੇ ਹੀ ਅੜੇ
ਇਹ ਵੀ ਉਦਾਂ ਬਣਾਇਆ ਹੋਣਾ ਵੀ ਬਾਹਰ
ਨਹੀਂ ਪਹਿਲੋਂ
ਹੋਟਲ ਵੀ ਆਇਆ
ਜਦੋਂ ਪਹਿਲਾਂ ਆਏ
ਜਦੋਂ ਆਏ ਸੀ ਨਾ ਉਦੋਂ ਥੋੜਾ
ਆਪਾਂ ਤਿਆਰ ਕਰਵਾਇਆ
ਆ ਭਰਾ ਮੈਂ ਲਾ ਕੇ ਮੈਂ ਮੁੜ ਕੇ ਝੋਨਾ ਵੀ ਲਾਉਣਾ ਵਾ। ਮੇਰੇ ਕੋਲ ਬਾਹਾਂ ਵੀ ਆਉਂ ਹੋਣੀ ਨਾਲ ਹੀ।
ਇੰਨਾ ਕੁ ਤਾਂ ਮੈਂ ਵੀ ਚੱਕ ਲੂੰਗੀ।
ਹੈਂ?
ਹਾਂ
ਇੰਨਾ ਕੁ ਤਾਂ ਮੈਂ ਚੱਕ ਲੂੰਗੀ। ਭਾਰਾ ਵਾ ਕਿ ਕਿੱਦਾਂ ਵਾ ਮੈਂ ਚੱਕ ਲੈਣੀ
ਮਾੜੀ ਜੀ ਅੱਧਾ ਕੁ ਘੰਟਾ ਤੇਰੀ ਮਸ਼ੀਨ ਚਲਾ ਕੇ ਗਲੀ ਚੜ੍ਹ ਜਾਂਦੀ ਆ ਉਦਾਂ ਉਹ ਜਾ ਭਰਾਵਾ
ਭਾਰਾ ਭਾਰਾ ਵਾ
ਨਹੀਂ ਇੰਨਾ ਕੁ ਤਾਂ ਚੱਕ
ਜਾ ਜੱਸ ਵੀ ਨਾ ਐਵੇਂ ਨਾ ਉਹ ਗੱਲ ਪੰਗਾ ਲਈ
ਲੋਕ ਨਹੀਂ ਜੇ ਪਏ।
ਆਹੋ ਆ ਪਿੰਡ ਜਾਣਾ ਹੀ ਉਹਨੇ ਆ ਕਰੀ ਮੈਂ ਗੱਲ ਕਰ
ਪਿੰਡ ਤਾਂ ਚੱਲ ਜਾਂਗੇ ਕੋਈ ਗੱਲ ਨੀ।
ਵੇਖੋ ਅਸੀਂ ਏਜੰਟ ਵੀ ਆ।
ਹਾਂ
ਇਹ ਤਾਂ ਗੱਲ ਹੈਗੀ ਆ।
ਅਸੀਂ ਜਿਮ ਟ੍ਰੇਨਰ ਵੀ ਰਹੇ ਆ
ਅਸੀਂ ਇਹ
ਮੇਰੇ ਵੀ ਰਹੇ ਆ ਵਾਕਿਆ
ਜਿਮ ਟ੍ਰੇਨਰ ਵੀ ਹੈ
ਠੀਕ ਆ ਜੀ।
ਸਹੀ ਗੱਲ ਆ।
ਹਾਂ
ਹੂੰ
ਆ ਹੁਣ ਯੂਰਪ ਯੂਰਪ ਕੀਤੀ ਪਈ ਆ।
ਨਹੀਂ ਕਿਸੇ
ਸਹੀ ਗੱਲ
ਕੈਨੇਡਾ ਅਮਰੀਕਾ
ਹਾਂ
ਹੋਰ ਸਾਰੇ ਪਾਸੇ
ਸਾਰੇ ਪਾਸੇ। ਕਿਉਂਕਿ ਦੱਸਾਂ ਕੀ ਗੱਲ ਆ, ਕੰਮ ਕੁਮ ਆਪਣਾ ਨਾਲ ਹੋਣਾ ਚਾਹੀਦਾ ਜ਼ਰੂਰ ਭਾ ਬੰਦੇ ਨੂੰ। ਕੰਮ ਦੇ ਨਾਲ ਹੀ ਸਰਕਿਆ ਵਾ ਅੱਜ ਕੱਲ੍ਹ
ਕੰਮ ਹੀ ਕੋਈ ਵੀ ਜਿਹੜਾ ਨਹੀਂ ਉਹ ਛੱਡੀਦਾ ਨਹੀਂ ਸਾਰੇ ਕਰ ਲਈਦੇ ਆ ਭਾਵੇਂ ਕੋਈ ਵਲੌਗ ਵਾ
ਹਾਂ
ਉਹ ਨਹੀਂ ਦੱਸਾਂ ਦੱਸਾਂ ਜੱਸ ਕੀ ਗੱਲ ਵਾ ਅੱਜ ਕੱਲ ਕੰਮ ਹੀ ਇਸ ਤਰ੍ਹਾਂ ਚੱਲਦਾ ਵੀ ਜਿੰਨੇ ਜੀ ਸਾਰੇ ਕਮਾਉਣਗੇ ਤੇ ਫੇਰ ਗੱਲਬਾਤ ਹੁੰਦੀ ਹੈ ਹਨਾ ਤੇ ਬਾਕੀ
ਭਾਵੇਂ ਕੋਈ ਜਿਮ ਟ੍ਰੇਨਰ ਆ ਭਾਵੇਂ ਕੋਈ ਏਜੰਟ ਵਾ ਸਾਰਾ ਕੁਝ
ਨਹੀਂ ਵਧੀਆ ਗੱਲ ਵਾ ਵਧੀਆ
ਗੱਲਾਂ ਕਰਨ ਨੂੰ ਜਿੰਨੀਆਂ ਕੋ ਮਰਜ਼ੀ ਕਰੀ ਜਾਏ ਵੀ
ਹਨਾ ਹਨਾ
ਗੱਲ ਆ
ਆਉਂਗਾ ਜਾਊਂਗਾ
ਹਾਂਜੀ
ਹਾਂ ਬੰਦੇ 'ਚ ਹੁਨਰ ਹੋਣਾ ਚਾਹੀਦਾ ਵਾ
ਹਨਾ? ਹੁਨਰ ਹੋਣਾ ਚਾਹੀਦਾ ਬੰਦੇ 'ਚ ਕੁਛ ਵੀ ਆ।
ਹਨਾ
ਨਾਲੇ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ
ਨਹੀਂ ਬਿਲਕੁਲ
ਨਹੀਂ ਹੁੰਦਾ
ਸਾਰੇ ਕੰਮ
ਬਿਲਕੁਲ ਬਿਲਕੁਲ
ਸਾਰੇ ਕੰਮ ਹੁੰਦੇ ਆ ਗੱਲ ਕਾਦੀ ਹਾਂ
ਕਰਨਾ ਆਉਣਾ ਚਾਹੀਦਾ ਵਾ। ਜਦੋਂ ਅਸੀਂ ਬਾਹਰ ਜਾ ਕੇ ਕਰਦੇ ਆ ਤੇ ਇੱਥੇ ਕਰਨ ਚ ਕੀ ਹਰਜ ਆ।
ਕੰਮ ਉੱਥੇ ਵੀ ਕੰਮ ਹੀ ਆ।
ਕੰਮ ਹੀ ਆ
ਸਹੀ ਗੱਲ
ਚੰਗੇ ਭਲੇ ਸਰਦਾਰਾਂ ਦੇ ਪੁੱਤ ਜਿਹੜੇ ਉੱਥੇ ਜਾ ਕੇ।
ਵਾਕਈ ਸਹੀ ਨਹੀਂ ਜੀ ਨਹੀਂ ਕੋਈ ਗੱਲ ਹੀ ਨਹੀਂ ਕੀ ਯਾਰ।
ਆਹੋ ਹੱਥੀਂ ਕੰਮ ਕਰਨੇ ਹੀ ਪੈਂਦੇ ਆ।
ਹੱਥੀਂ ਕੰਮ ਕਰਕੇ ਜਾਓ ਤੇ ਉਹਦਾ ਸਭ ਤੋਂ ਵੱਡਾ ਫਾਇਦਾ
ਹਾਂ
ਯਾਰ ਜਦੋਂ ਅਸੀਂ ਉੱਥੇ ਬਾਹਰ ਹੁੰਦੇ ਨਾ ਸਾਡੇ ਹੱਥ ਤੇ ਚਾਂਡੀਆਂ ਵੇਲਾ ਅਜੇ ਤੱਕ ਬਣੀਆਂ ਵੇ।
ਚਾਂਸ ਫੇਰ
ਇਹ ਆ ਵੀ ਕੰਮ ਮਿਹਨਤ ਕੀਤੀ ਆ
ਹਨਾ ਕਿੰਨੇ ਸਾਲ ਅੰਕਲ ਜੀ ਲਾਏ ਆ ਜਿੱਦਾਂ ਨੇਵੀ ਚ ਤੇ ਉੱਥੇ ਬਾਹਰ?
ਮੈਂ ਭਰਾ ਬੜਾ ਸੰਘਰਸ਼ ਕੀਤਾ ਜੀ।
ਫੇਰ ਵੀ ਮਾੜਾ ਮੋਟਾ
ਕੋਈ ਕੰਮ ਨਹੀਂ ਸੱਤ ਅੱਠ ਸਾਲ ਲੱਗ ਗਏ
ਸੱਤ ਸਾਲ ਸੱਤ ਸਾਲ ਦੁਬਈ ਹਾਂ
7 ਸਾਲ ਦੁਬਈ ਲਾਏ ਤੇ ਨੇਵੀ ਦੇ ਵਿੱਚ ਕਿੰਨਾ ਟਾਈਮ
ਤਿੰਨ ਤਿੰਨ ਨਹੀਂ ਤਿੰਨ ਦੋ ਢਾਈ ਲੱਸੇ ਲੱਗ ਗਏ।
ਦੋ ਸਾਲ ਨਹੀਂ ਦੋ ਦੋ ਢਾਈ। ਢਾਈ ਢਾਈ ਕੁ।
ਹਨਾ
ਢਾਈ ਕੁ।
ਹਾਂ
ਦੇਸ਼ ਇਹ ਵੀ ਵਾਹਵਾ ਘੁੰਮੇ ਆ।
ਹੂੰ
ਮੈਂ ਕਹਿੰਦਾ ਮੌਜਾਂ ਵੱਜੀਆਂ
ਹਾਂਜੀ ਹਨਾ ਪੀਤਾ ਭਾ ਭਾ ਦਾ ਪਾਣੀ ਕਿ ਬਸ। ਉਹ ਵੀ ਤੁਹਾਨੂੰ ਪਤਾ ਫੇਰ ਹੀ ਬੰਦਾ
ਮਿਹਨਤ ਕੀਤੀ ਆ ਤੇ ਦਿਖਣ ਡਈ ਆ ਤੇ ਬਾਕੀ ਇਹ ਆ ਵੀ ਚਲੋ।
ਇਹ ਆ ਵੀ ਚਲੋ ਜੇ ਮਿਹਨਤ ਕੀਤੀ ਸਭ ਕੁਝ ਬਣਾ ਕੇ ਬਹਿ ਗਏ ਬਹੂ
ਸਹੀ ਆ ਹਾਂਜੀ
ਹਾਂਜੀ ਸਭ ਕੁਝ ਬਣਾ ਕੇ
ਹੈਂ ਠੀਕ ਨਹੀਂ ਤੇ ਸਿਆਣੇ ਕੀ ਕਹਿੰਦੇ ਹੁੰਦੇ ਆ ਬਿਲਕੁਲ ਬਿਲਕੁਲ।
ਆਹ ਸਾਰਾ ਕੁਝ ਮਿਹਨਤ ਦੇ ਸਿਰ ਤੇ ਹੀ ਹੈ ਏ ਤੋਂ ਲੈ ਕੇ ਜ਼ੈਡ ਤੱਕ ਹਨਾ ਇਹ ਕਾਰੋਬਾਰ ਹੈਗਾ।
ਅੱਜ ਜੋ ਵੀ ਕਾਰੋਬਾਰ ਹੈਗਾ ਆਪਣਾ ਹੀ ਆ ਸਭ ਅੱਜ ਗੱਡੀਆਂ ਵਾ ਟਰੈਕਟਰ ਆ ਸਾਰਾ ਕੋਲ ਗੱਡੀਆਂ ਸਭ ਕੁਝ ਮਹਾਰਾਜ ਦੀ ਕਿਰਪਾ ਨਾਲ ਇਹ ਆ ਵੀ ਮਿਹਨਤ ਕੀਤੀ ਆ।
ਹਾਂਜੀ ਆਹੋ ਚੱਕਰ ਬਣਦਾ ਸਾਰਾ ਕੁਝ ਮਿਹਨਤ ਦੇ ਨਾਲ ਹੀ ਆ ਪਰ ਥੋੜਾ ਜਿਹਾ
ਬਾਕੀ ਕਰਨ ਵਾਲਾ ਤੇ ਵਾਹਿਗੁਰੂ ਆ।
ਬਾਕੀ ਉਹ ਜਿਹੜਾ ਟਰੈਕਟਰ ਆ ਉਹ ਹੈ ਮੇਰੇ ਡੈਡੀ ਜੀ ਦੀ ਨਿਸ਼ਾਨੀ ਆ।
ਵਾਹਿਗੁਰੂ ਹੁੰਦਾ ਜੀ ਅੱਛਾ ਜੀ ਹਾਂਜੀ।
ਹਾਂਜੀ ਇਹ ਸਾਰੀ ਜ਼ਿੰਦਗੀ ਰਹੂਗਾ ਇਸ ਤਰ੍ਹਾਂ ਹੀ।
ਮਹਿੰਦਰਾ
ਜੇ ਚੱਲੂਗਾ ਤਾਂ ਵੀ ਠੀਕ ਹੈ ਨਹੀਂ ਚੱਲੂ ਤਾਂ ਵੀ ਠੀਕ ਹੈ 98 ਮਾਡਲ ਆ।
ਹਾਂ।
ਤੇ ਇਸ ਤਰ੍ਹਾਂ ਹੀ ਰੱਖਿਆ ਜੋ ਹੁੰਦਾ ਵਾ।
ਭੂਆ ਮੇਰੇ ਦੇ ਮੁੰਡੇ ਨੇ ਨਾ ਮੋਟਰਸਾਈਕਲ ਆਪਣੇ ਡੈਡੀ ਦਾ ਲਾਇਆ ਅੰਦਰ ਫੁੱਫੜਾ ਦੇ ਹਨਾ ਜੀ?
ਹੂੰ ਹੂੰ
ਕਹਿੰਦਾ ਜੋ ਮਰਜ਼ੀ ਹੋ ਜਾਵੇ।
ਹੂੰ ਨਹੀਂ ਨਹੀਂ ਕੋਈ ਲੋੜ ਹੀ ਨਹੀਂ ਯਾਰ।
ਅਸੀਂ ਨਹੀਂ ਇਹਨੂੰ ਵੇਚਣਾ ਗੱਲ ਕਰਦੀ ਸਿੱਧੀ ਜਿਹੜੀ ਗੱਲ ਆ। ਉਹਨੇ
ਦੱਸਾਂ ਗੱਲ ਕੀ ਆ,
ਤੇ ਆ
ਐ ਟਿਕਾਣੇ
ਅੱਜ
ਬੰਦੇ ਦੀ
ਲਾਇਆ ਆਪਣੇ
ਇੱਕ ਸੰਦ ਵੇਚ ਕੇ ਮੁੜ
ਨਿਸ਼ਾਨੀਆਂ ਰਹਿ ਜਾਂਦੀਆਂ
ਨਿਸ਼ਾਨੀ ਜਿਹੜੀ ਹੈਗੀ ਹਨਾ।
ਤੇ ਬਾਕੀ ਨਾਲੇ ਗੱਲ ਇਹ ਆ ਵੀ ਨਾਲੇ ਕਿਹੜੀ ਚੀਜ਼ਾਂ ਵਾਧੂ ਆ, ਸਾਰੀਆਂ ਕੰਮ ਵਾਲੀਆਂ ਵਾ। ਹਨਾ ਹਾਂ ਕੋਈ ਚੀਜ਼ ਵਾਧੂ ਨਹੀਂ ਗੀ ਹਾਂ
ਸਾਰੀਆਂ ਕੰਮ ਵਾਲੀਆਂ ਜਿਹੜੀ ਗੱਲ ਆ ਕੋਈ ਤੇ ਇਦਾਂ ਹੀ ਆ ਕੰਮ ਵਾਲੀ ਚੀਜ਼
ਬਾਕੀ ਉਹ ਦੇਖੋ ਥੱਲੇ ਵੜ ਕੇ ਬੈਠਾ ਉਹਦੀ ਪੱਕੀ ਮੈਨੂੰ ਲੱਗਦਾ ਸੀਟ ਹੈ ਇੱਥੇ।
ਆ ਪੱਕੀ ਸੀਟ ਇੱਥੇ ਬੈਠਾ।
ਆ ਵੀ ਖਾ ਲੋ ਥੱਲੇ ਉਹ ਬੈਠਾ ਕਿ ਥੱਲੇ।
ਇਹਦਾ ਨਾਮ ਕੀ ਹੈ?
ਇਹਦਾ ਨਾ ਫੋੜ।
ਹੈ?
ਫੋੜ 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 ਫੋੜ।
ਕੀ ਰੱਖਿਆ
ਫੋੜ ਨੇ ਤਾਂ ਦਰਸ਼ਨ ਦਿੱਤੇ ਹੀ ਨਹੀਂ ਬਾਹਰ ਨਿਕਲ ਕੇ।
ਹੋਰ ਹੋਰ
ਆ ਬਾਹਰ।
ਇਹ ਘੱਟ ਹੀ ਨਿਗਾਹ ਸ਼ਰਮਾਉਂਦਾ।
ਫੋੜ ਬਾਹਰ ਨਹੀਂ ਆਉਂਦਾ।
ਆ ਜਾ ਆ ਜਾ ਆ ਮੇਰੇ ਕੋਲ
ਫੋੜ ਕਰਦਾ ਸੰਗਦਾ ਫੋੜ ਨਹੀਂ ਆਉਂਦਾ।
ਓਏ ਨਾਨਕੇ ਯਾਰ ਕੋ ਬੰਨ ਕੇ ਇਦਾਂ ਹੀ।
ਅੱਛਾ ਅੱਛਾ ਉੱਥੇ
ਉੱਥੇ ਐਵੇਂ ਤੁਰਿਆ ਫਿਰੇ ਮੈਂ
ਇੱਧਰੋਂ ਆ ਇੱਧਰ ਬਾਹਰ
ਸੁਖਲਵਾਲ
ਸੁੱਟੋ ਗੱਡੀ 'ਚ ਤੇ ਫਿਰ।
ਆ ਜੇ।
ਅੱਛਾ ਉਦਾਂ ਹੀ ਲਿਆਂਦਾ ਵਾ।
ਹਾਂ ਆ ਜੇ
ਆ ਇਹ ਫੋਰਡ ਵਾ।
ਫੋੜ ਵਿਚਾਰਾ ਡਰਦਾ ਹੀ ਹੈ ਕਹਿੰਦਾ ਨਹੀਂ ਇਹ ਕੌਣ ਆ ਗਿਆ?
ਇਹ
ਨਹੀਂ ਨਹੀਂ
ਗੱਡੀ ਥੱਲੇ ਵੜ
ਨਹੀਂ ਇਹਦੀ ਆਦਤ
ਇਹਦੀ
ਦੱਸਾਂ ਗੱਲ ਕੀ
ਵਾ।
ਇਹਦੀ ਮਾਰਦਾ ਚੂਚੀ ਚਾਚਾ
ਆ ਇਹਨਾਂ ਦੋਵਾਂ ਦੀ ਡਿਊਟੀ ਆ। ਸੈਂਡੂ ਨੇ ਰਾਤ ਨੂੰ ਸੌ ਜਾਣਾ ਵਾ
ਇਹੋ ਮਾਰਦਾ ਵਾ ਇਹ ਮਾਰਦਾ ਵਾ।
ਇਹ ਮਾਰ ਇਹੋ ਹੀ ਆ ਕਿ
ਇਹਨੇ ਰਾਤ ਮੁੜ ਕੇ ਜਾਗਣਾ ਵਾ ਇਹਨੂੰ ਮੁੜ ਕੇ ਸਵੇਰੇ ਜਾਣਾ ਵਾ ਤੇ ਮੁੜ ਕੇ ਉਹਦੀ
ਇਹੋ ਹੀ ਉਹ ਤੇਰਾ ਭਲਾ
ਆਹ ਹੁਣ ਬੱਧਾ ਵਾ
ਡਿਊਟੀ ਚੱਲ
ਨਹੀਂ ਸੈਂਡੋ ਨਹੀਂ ਮਾਰਦਾ ਸੈਂਡੋ ਤੇ
ਇਹਨੂੰ।
ਅੱਛਾ।
ਬੜਾ ਸਿਆਣਾ ਵਾ।
ਉਹ ਤੇ
ਡਿਊਟੀਆਂ ਰੱਖੀਆਂ ਵਾ ਇਹਨਾਂ ਦੋਵਾਂ ਦੀਆਂ ਵੀ ਉਹਨੇ
ਹਾਂ। ਆਹ
ਠੀਕ ਠਾਕ।
ਸੌਣਾ ਇੱਕ ਟਾਈਮ ਤੇ ਇੱਕ ਟਾਈਮ ਡਿਊਟੀ ਕਰਨੀ ਹੈ।
ਸਹੀ ਗੱਲ ਆ।
ਸੈਸ ਉਹਦੇ ਆਪ ਕਰ ਲਿਓ। ਆ ਜੇ ਸਾਡੇ ਪਿਤਾ ਜੀ ਦੀ ਨਿਸ਼ਾਨੀ।
ਵੇਖੋ ਜੀ ਹਾਂ। ਬਾਕੀ ਹਾਲ ਦੀ ਘੜੀ ਤੇ ਇਹ ਆਪਣੀ ਜ਼ਿੰਮੇਵਾਰੀ ਨਿਭਾਉਣ ਡਿਆ ਵਾ।
ਨਹੀਂ ਨਹੀਂ ਬੜੀ ਤਗੜੀ ਜੀ।
ਹਨਾ ਜੀ?
ਬਿਲਕੁਲ ਤੇਲ ਪਾਓ ਤੇ ਚਲਾਓ।
ਤਾਂ ਤੇਲ ਪਾਓ ਤੇ ਚਲਾਓ।
ਚਲਾਓ ਕੋਈ ਅਜੇ ਤੱਕ ਕੋਈ ਪਰੇਸ਼ਾਨੀ ਨਹੀਂ ਇਹਦੀ। ਹਾਂ।
ਨਹੀਂ ਵਧੀਆ।
ਬਹੁਤ ਵਧੀਆ
ਹਾਂ।
ਇਹ ਨਾ ਇੰਜਨ ਬੜੇ ਸੈੱਟ ਸੀ ਇਹਨਾਂ ਜਿਹੜੇ ਪੁਰਾਣੇ ਸੀ ਨਾ।
ਹੂੰ ਹੂੰ ਹੂੰ।
ਹੁਣ ਤੇ ਟਰੈਕਟਰ ਹੀ ਹਲਕਾ ਕਰਤੇ ਇਹਨਾਂ ਨੇ ਤੇ।
ਹਾਂ ਹਾਂ।
ਨਾਲੇ ਯਾਰ ਜਿਸ ਤਰ੍ਹਾਂ ਮਰਜ਼ੀ ਹੈ ਨਾ ਤੇਲ ਖਰਚਾ ਤਾਂ ਹੈ ਵੱਡੇ ਦਾ ਵੱਡਾ ਤੇ ਤੇਲ ਖਰਚਾ ਬਹੁਤ ਘੱਟ ਹੈ ਦਾ ਉਦੋਂ ਅਰਜਨ ਆਏ ਨਹੀਂ ਜਦੋਂ ਇਹ ਲਿਆਂਦਾ।
ਹਾਂ ਅੱਛਾ ਠੀਕ ਆ।
ਅਰਜਨ ਇਹ ਤੋਂ ਬਾਅਦ ਆਇਆ ਵਾ।
ਇਹ ਤੋਂ ਬਾਅਦ ਆਇਆ
ਇਹ ਤੋਂ ਬਾਅਦ ਆਇਆ ਸਭ ਤੋਂ ਵੱਡਾ ਨੰਬਰ ਮਹਿੰਦਰੇ ਦਾ ਉਦੋਂ ਇਹੋ ਹੀ 585 ਵਾਲਿਆਂ ਨੇ ਇਹਨਾਂ ਹੂੰ।
ਹਾਂ 585 ਤਗੜਾ ਸੀ ਟਰੈਕਟਰ ਵੀ ਉਹਨਾਂ ਟਾਈਮ ਦਾ।
ਉਦੋਂ ਸਭ ਉਦੋਂ ਬਾਅਦ ਚ ਫਿਰ ਇਹ ਤਾਂ ਆਇਆ ਅਰਜਨ 55 ਜਾਂ ਦੂਜਾ ਤੀਜਾ ਕੋਈ ਵੀ ਹੈ। ਹੂੰ। 98 ਲਿਆਂਦਾ ਸੀ ਉਦੋਂ।
ਬਾਕੀ ਜਿਹੜਾ ਘਰ ਸੰਦ ਲੱਗਾ ਵਾ ਨਾ ਉਹ ਕਿਸੇ ਨਾ ਕਿਸੇ ਪਾਸੇ ਰੋਜ਼ ਨੂੰ ਕੰਮ ਆਉਂਦਾ ਹੀ ਆਉਂਦਾ ਜੋ ਮਰਜ਼ੀ ਹੋ ਜਾਵੇ।
ਆਉਂਦਾ ਆਉਂਦਾ ਸਹੀ ਗੱਲ ਹੈ ਬਿਲਕੁਲ ਬਿਲਕੁਲ ਬਿਲਕੁਲ।
ਕਿਉਂਕਿ ਜਦੋਂ ਉਹਦੀ ਲੋੜ ਆਉਣੀ ਉਹਨੇ ਤੇ ਕੰਮ ਆਉਣਾ ਹੀ ਆਉਣਾ।
ਬਿਲਕੁਲ ਬਿਲਕੁਲ ਸਹੀ ਗੱਲ।
ਹਾਂ ਇਹ ਤਾਂ ਆਉਣ ਲੱਗ ਪਈਆਂ ਜੀ।
ਹਾਂਜੀ ਹਾਂਜੀ। ਚਲੋ ਖਾਈਏ ਲੰਗਰ ਪਾਣੀ ਫਿਰ।
ਚਲੋ ਚਲੀਏ ਅੰਦਰ।
ਚਲੋ ਚਲੀਏ ਅੰਦਰ ਹੁਣ।
ਚਲਾ ਵੀ ਉਹਦੇ। ਲਓ ਜੀ ਪਰਮ ਸਿੰਘ ਹੁਣਾਂ ਜੀ ਹੋ ਗਈ ਜੇ ਤਿਆਰੀ।
ਹਾਂਜੀ।
ਇਹ ਚੱਲੇ ਜੇ ਫਰੂਟ ਇਹਨਾਂ ਨੂੰ ਬੰਨਤਾ ਜੇ।
ਹਾਂ ਆੜੂ ਮਿਲ ਗਏ
ਹਾਂ ਬਿਲਕੁਲ।
ਤੇ ਜੇ ਇਹਨਾਂ ਨੂੰ ਮੈਂ ਵੀ ਜੇ ਹੋਰ ਕੋਈ ਸੰਤਰਾ ਮਾਲਟਾ ਖਾਣਾ ਉਹ ਤੁਹਾਨੂੰ ਸਿਆਲ ਨੂੰ ਆਉਣਾ ਪਊਗਾ।
ਸਾਨੂੰ।
ਸਿਆਲ
ਸਿਆਲ ਜਾਣਾ ਪਊਗਾ।
ਤੇ ਜੇ ਭਿੰਡੀ ਘਿੰਡੀ ਚਾਹੀਦੀ ਉਹ ਤਾਂ ਹੁਣ ਸਵੇਰ ਦੀਆਂ ਲਾ ਕੇ ਖਾ ਲਈਆਂ ਵਾ।
ਹਾਂ।
ਉਹ ਹੁਣ ਤੀ- ਉਹ ਹੁਣ ਲੱਗਣੀਆਂ ਤੀਜੇ ਦਿਨ।
ਉਹ ਅਸੀਂ ਖਾ ਲੀਆਂ ਢਿੱਡ 'ਚ।
ਉਹ ਅਸੀਂ ਖਾ ਲਈਆਂ ਇੱਥੇ ਹੀ।
ਤੀਜੇ ਦਿਨ। ਉਹ ਅਸੀਂ ਖਾ ਹਾਂਜੀ। ਤੇ ਬਾਏ ਬਾਏ ਟੇਕ ਕੇਅਰ ਸਾਰਿਆਂ ਦਾ ਵਲੌਗ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਕੋਈ ਨਹੀਂ ਬਸ। ਹਾਂ। ਧੰਨਵਾਦ ਸਹੀ ਗੱਲ ਆ।
ਹਾਂ ਸਾਰੇ
ਸਤਿ ਸ਼੍ਰੀ ਅਕਾਲ।
ਚਲੋ ਠੀਕ ਹੈ ਜੀ ਫਿਰ।
ਜਣੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਚੈਨਲ ਨੂੰ।
ਹਾਂ। ਬਿਲਕੁਲ ਜੀ ਬਿਲਕੁਲ।
ਹਾਂ ਸਾਰੇ ਜਣੇ ਵੱਧ ਤੋਂ ਵੱਧ ਪਿਆਰ ਦਿਓ।
ਪਿਆਰ ਦਿਓ ਠੀਕ ਹੈ ਜੀ। ਕਿਉਂਕਿ ਇਹ ਵੀ ਤੁਹਾਡੇ ਆਸਰੇ ਹੀ ਚੱਲਣ ਦੇ ਆ ਤੇ ਅਸੀਂ ਵੀ ਤੁਹਾਡੇ ਆਸਰੇ ਚੱਲਣ ਦੇ
ਹਾਂਜੀ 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 ਬਿਲਕੁਲ
ਬਿਲਕੁਲ ਜੀ ਬਿਲਕੁਲ ਸਹੀ ਗੱਲ ਆ।
ਜੇ ਤੁਸੀਂ
ਹਾਂ।
ਬਿਲਕੁਲ।
ਵੇਖਣ ਦੇ ਇੰਨਾ ਪਿਆਰ ਦੇਣ ਡਏ ਜੇ ਤੇ ਬਹੁਤ ਵਧੀਆ ਜੀ।
ਬਿਲਕੁਲ ਬਿਲਕੁਲ ਬਿਲਕੁਲ। ਉਹ ਇਸ ਤਰ੍ਹਾਂ ਹੀ ਆ, ਚਲੋ ਜੀ ਜੀਆਂ ਜੀਆਂ ਨੇ ਚੰਗੇ ਲੱਗੀਦਾ ਹੈ।
ਹਨਾ ਜੀ?
ਹੋਰ ਕੀ ਹਾਂ।
ਬਿਲਕੁਲ ਜੀ ਬਿਲਕੁਲ।
ਚਲੋ ਠੀਕ ਹੈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।